ਦੀਆਂ ਤੇ ਸਾਡੇ ਵੀਰਾਂ, ਭੈਣਾਂ ਤੇ ਭੋਪਾਲ ਤੋਂ ਵੀ ਟੀਚਰ ਆਏ ਆ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਭ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜੋ ਸਾਡੇ ਇੱਕ ਨਿੱਕੇ ਜਿਹੇ ਸੱਦੇ ਤੇ ਸਾਡੀਆਂ ਦੁੱਖ ਸੁੱਖ ਦੇਖ ਕੇ ਤੁਸੀਂ ਇੱਕ ਮਿੰਟ 'ਚ ਆ ਜਾਂਦੇ ਹੋ। ਇਹ ਹੌਸਲਾ ਸਾਡਾ ਤੇ ਸਾਨੂੰ ਬਹੁਤ ਹੌਸਲਾ ਮਿਲਦਾ। ਜਿਹੜੀਆਂ ਸਰਕਾਰਾਂ ਸਾਨੂੰ ਦਬਾਉਂਦੀਆਂ, ਪ੍ਰਸ਼ਾਸਨ ਸਾਨੂੰ ਦਬਾਉਣ ਤੇ ਹੋਇਆ ਪਿਆ, ਪਰ ਤੁਹਾਨੂੰ ਦੇਖ ਕੇ ਅਸੀਂ ਹੋਰ ਹੌਸਲੇ 'ਚ ਹੋ ਜਾਂਦੇ ਹਾਂ। ਬਾਕੀ ਸਾਡੇ ਸੰਦੀਪ ਸਰ ਸਾਰਾ ਕੁਝ ਦੱਸ ਹੀ ਗਏ ਕਿ ਕੀ ਹੋਇਆ ਸੀ। ਫਿਰ ਵੀ ਚਲੋ 1 ਤਰੀਕ, 1 ਜੁਲਾਈ ਨੂੰ ਅਸੀਂ ਜੁਆਇਨ ਕੀਤਾ। ਚਲੋ ਅਸੀਂ ਸਭ ਕੁਝ ਖਤਮ ਕਰਕੇ ਅੰਦਰ ਗਏ ਸੀ ਕਿਉਂਕਿ ਮੈਨੇਜਮੈਂਟ ਚਲੀ ਗਈ ਸੀ, ਪਰ ਸਾਨੂੰ ਇਹ ਨਹੀਂ ਪਤਾ ਸੀ ਵੀ ਮੈਨੇਜਮੈਂਟ ਦੀ ਰੱਖੀ ਹੋਈ ਪ੍ਰਿੰਸੀਪਲ ਹਜੇ ਵੀ ਉੱਥੇ ਹੀ ਹੈ। ਅਸੀਂ ਸਭ ਕੁਝ ਖਤਮ ਕਰਕੇ ਗਏ ਸੀ ਵੀ ਚਲੋ ਅਸੀਂ ਬੱਚਿਆਂ ਨੂੰ, ਸਾਨੂੰ ਸਾਡੇ ਵੱਡਿਆਂ ਨੇ ਵੀ ਸਿਖਾਇਆ ਵੀ ਤੁਸੀਂ ਬੱਚਿਆਂ ਦਾ ਪੂਰਾ ਧਿਆਨ ਰੱਖਣਾ। ਅਸੀਂ ਉਸ ਚੀਜ਼ ਨੂੰ ਲੈ ਕੇ ਜਦੋਂ ਅਸੀਂ 1 ਤਰੀਕ ਨੂੰ ਅੰਦਰ ਗਏ, ਪਰ ਸਾਡੇ ਨਾਲ ਅੰਦਰ ਸੇਮ ਵਤੀਰਾ ਸੀ। ਜੋ ਸਾਡਾ ਮੈਨੇਜਮੈਂਟ ਹੁੰਦੇ ਵਤੀਰਾ ਹੋ ਰਿਹਾ ਸੀ, ਸੇਮ ਸਾਡੇ ਨਾਲ ਹੋ ਰਿਹਾ ਸੀ। ਉਹ ਕੌਣ ਕਰਵਾ ਰਿਹਾ ਸੀ? ਕੀ ਹਜੇ ਵੀ ਉਹਦੇ ਪਿੱਛੇ ਜੋ ਪਿੱਛੇ ਬੈਠੇ ਲੋਕ ਹੈ ਜਾਂ ਜੋ ਪ੍ਰਸ਼ਾਸਨ ਕਹੂੰਗੀ ਮੈਂ, ਜੋ ਵੀ ਹੈ, ਹਜੇ ਤੱਕ ਵੀ ਮੈਨੇਜਮੈਂਟ ਦੀਆਂ ਸ਼ਰਤਾਂ ਪੂਰੀਆਂ ਕੀਤੀਆਂ ਜਾ ਰਹੀਆਂ। ਸਾਡੇ ਦੋ ਟੀਚਰ ਨਵਨੀਤ ਸ਼ਰਮਾ ਤੇ ਸੰਦੀਪ ਸਿੰਘ ਹਜੇ ਤੱਕ ਵੀ ਬਾਹਰ ਹੈ। ਉਹ ਕਿਉਂ ਬਾਹਰ ਹੈ? ਕਿਉਂਕਿ ਉਹਨਾਂ ਨੇ ਸਭ ਤੋਂ ਪਹਿਲਾਂ ਆਵਾਜ਼ ਉਠਾਈ ਸੀ। ਉਸ ਤੋਂ ਬਾਅਦ ਮੈਨੂੰ ਵੀ ਸਜ਼ਾ ਮਿਲੀ। ਮੇਰਾ ਅਹੁਦਾ ਵਾਈਸ ਪ੍ਰਿੰਸੀਪਲ ਦਾ ਸੀ, ਮੈਨੂੰ ਵੀ ਟੀਜੀਟੀ ਤੇ ਜੁਆਇਨ ਕਰਾਇਆ। ਪ੍ਰਿੰਸੀਪਲ ਮੈਡਮ ਕਹਿੰਦੇ ਆ ਵੀ ਸਾਨੂੰ ਡੀਓ ਦਫ਼ਤਰ ਤੋਂ ਫੋਨ ਆਇਆ ਜੀ ਵੀ ਅਸੀਂ ਤਾਂ ਪਵਨਦੀਪ ਕੌਰ ਨੂੰ ਟੀਜੀਟੀ ਤੇ ਹੀ ਜੁਆਇਨ ਕਰਾਉਣਾ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹਦੇ ਪਿੱਛੇ ਚਾਲਾਂ ਕੀ ਚੱਲ ਰਹੇ ਆ। ਐਡਾ ਕਿੰਨਾ ਕੁ ਜ਼ੋਰ ਲੱਗਿਆ ਹੋਇਆ ਕਿ ਜਿਹੜੇ ਬੰਦੇ ਅੱਗੇ ਲੱਗੇ ਉਹਨਾਂ ਨੂੰ ਦਬਾਉਣਾ। ਐਨੀ ਕਿੰਨੀ ਕੁ ਤਾਕਤ ਲੱਗੀ ਹੋਈ ਹੈ ਪਿੱਛੇ ਵੀ ਜਿਹੜੇ ਬੰਦਿਆਂ ਨੇ ਅੱਗੇ ਲੱਗ ਕੇ ਆਵਾਜ਼ ਉਠਾਈ ਹੈ, ਉਹਨਾਂ ਨੂੰ ਅਸੀਂ ਦਬਾਉਣਾ। ਸਾਨੂੰ 1 ਤਰੀਕ ਤੋਂ ਅਸੀਂ ਫੇਰ ਉਹੀ ਚੀਜ਼ਾਂ ਮਤਲਬ ਹੋ ਰਹੀਆਂ ਸਾਡੇ ਨਾਲ। ਸਾਡੇ ਜਿੰਨੇ ਬੰਦੇ ਆ ਜਿਹੜੇ ਅਸੀਂ ਬਾਹਰੋਂ ਗਏ ਸੀ, ਸਾਡੇ ਨਾਲ ਬਹੁਤ ਉੱਥੇ ਮਤਲਬ ਜਿਵੇਂ ਸਾਡੇ ਮੈਂ ਗੱਲ ਕਰਾਂ, ਇੱਕ ਰਿਸੈਪਸ਼ਨ ਤੇ ਰਹਿੰਦੇ ਸੀ ਕੁਲਵਿੰਦਰ ਮੈਮ, ਉਹ ਪਿਛਲੇ 7-8 ਸਾਲਾਂ ਤੋਂ ਉੱਥੇ ਕੰਮ ਕਰ ਰਹੇ, ਉਹਨਾਂ ਨੂੰ ਰਿਸੈਪਸ਼ਨ ਤੇ ਨਹੀਂ ਬਿਠਾਇਆ ਗਿਆ। ਸ਼ਾਇਦ ਉਹਨਾਂ ਨੂੰ ਸਜ਼ਾ ਦਿੱਤੀ ਵੀ ਇਹਨਾਂ ਨੇ ਕਿਉਂ ਸੰਘਰਸ਼ ਕੀਤਾ।
ਚਲੋ, ਮੇਰਾ ਅਹੁਦਾ ਚੇਂਜ ਕੀਤਾ ਹੀ ਸੀ, ਮੈਨੂੰ ਵੀ ਕਲਾਸ ਦਿੱਤੀ। ਦੇਖੋ, ਮੈਨੂੰ ਕੋਈ ਪ੍ਰੋਬਲਮ ਨਹੀਂ। ਦੇਖੋ, ਠੀਕ ਹੈ, ਜਦੋਂ ਅਸੀਂ ਆ ਹੀ ਗਏ ਸਕੂਲ ਚ ਅੰਦਰ, ਤਾਂ ਸਾਡਾ ਫਰਜ਼ ਬਣਦਾ ਵੀ ਅਸੀਂ ਬੱਚਿਆਂ ਨੂੰ ਪੜ੍ਹਾਈਏ। ਤੀਜਾ, ਸਾਡੇ ਬਲਜੀਤ ਮੈਡਮ, ਉਹਨਾਂ ਦਾ ਵੀ ਅਹੁਦਾ ਚੇਂਜ ਕਰਤਾ। ਇਹ ਅੰਦਰ ਜਾ ਕੇ ਹੋਇਆ। ਚਲੋ, ਮੇਰੇ ਨਾਲ ਤਾਂ ਬਾਹਰ ਹੀ ਹੋ ਗਿਆ ਸੀ, ਸੰਦੀਪ ਨਾਲ ਬਾਹਰ ਹੀ ਹੋ ਗਿਆ ਸੀ। ਪ੍ਰਸ਼ਾਸਨ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਉਹਨਾਂ ਤੋਂ ਪਹਿਲਾਂ ਹੀ ਮੁੱਕਰ ਗਿਆ ਸੀ। ਪਰ ਅੰਦਰ ਜਾ ਕੇ ਵੀ, ਕੀ ਅੰਦਰ ਜਾ ਕੇ ਵੀ ਪ੍ਰਿੰਸੀਪਲ ਕੋਲੇ ਇੰਨੀ ਅਥਾਰਟੀ ਹੈਗੀ ਹੈ ਵੀ ਉਹ ਸਭ ਦੇ ਅਹੁਦੇ ਚੇਂਜ ਕਰ ਸਕਦੀ ਹੈ? ਇਹ ਕੌਣ ਕਰਵਾ ਰਿਹਾ? ਇਹ ਸਾਰਾ ਉਹਨਾਂ ਦੇ ਪਿੱਛੇ ਬੈਠੀ ਮੈਨੇਜਮੈਂਟ ਕਰਵਾ ਰਹੀ ਹੈ। ਮੈਨੇਜਮੈਂਟ ਦੀ ਇੰਨੀ ਪਾਵਰ ਹੈ ਵੀ ਉਹ ਸਾਨੂੰ ਹਜੇ ਵੀ ਦਬਾਉਣਾ ਚਾਹੁੰਦੀ ਹੈ ਵੀ ਇਹਨਾਂ ਨੂੰ ਦਬਾਓ, ਜਿੱਥੇ ਠੀਕ ਹੈ ਇਹਨਾਂ ਨੂੰ ਡੀਗ੍ਰੇਡ ਕਰੋ, ਇਹ ਆਪੇ ਹਟ ਜਾਣਗੇ, ਪਿੱਛੇ ਹਟ ਜਾਣਗੇ। ਪਰ ਸਾਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਅਸੀਂ ਆਪਦੇ ਜਿਹੜੇ ਹੱਕ ਹੈ ਉਹ ਲੈ ਕੇ ਰਹਾਂਗੇ। ਜਦੋਂ ਅਸੀਂ ਜੇਲ੍ਹਾਂ ਦੇਖ ਲਈਆਂ, ਜਦੋਂ ਇਸ ਪ੍ਰਸ਼ਾਸਨ ਨੇ ਸਾਨੂੰ ਜੇਲ੍ਹਾਂ ਤੱਕ ਦਿਖਾਤੀਆਂ, ਜਿਹੜੇ ਅਸੀਂ ਸੱਚ ਦੇ ਰਾਹ ਤੇ ਤੁਰੇ ਸੀ, ਸੱਚ ਦੇ ਰਾਹ ਤੇ ਤੁਰਨ ਵਾਸਤੇ ਸਾਨੂੰ ਜੇਲ੍ਹਾਂ ਵਿੱਚ ਸਿੱਟਿਆ ਗਿਆ। ਤੇ ਜਿਹੜੇ ਮੈਨੇਜਮੈਂਟ ਨੇ ਹਜੇ ਤੱਕ ਉਹਨਾਂ ਤੇ ਮਤਲਬ ਕੋਈ ਕਾਰਵਾਈ ਨਹੀਂ ਹੋਈ, ਬੋਹੇ ਵਾਲਾ ਸਕੂਲ ਵੀ ਉਹ ਚਲਾ ਰਹੇ ਹੈ। ਆਉਣਗੇ, ਸਾਰੇ ਆਉਣਗੇ, ਹੌਲੀ ਹੌਲੀ ਬੋਹੇ ਵਾਲੇ ਵੀ ਆਉਣਗੇ। ਉਹ ਸਮਾਂ ਦੂਰ ਨਹੀਂਗਾ, ਸਭ ਕੁਝ ਹੋਊਗਾ। ਮੈਨੇਜਮੈਂਟ ਤੇ ਅਸੀਂ ਪਰਚਾ ਕਰਾ ਕੇ ਹਟਾਂਗੇ। ਬਾਕੀ ਜਿਹੜੀ ਗੱਲ ਪ੍ਰਸ਼ਾਸਨ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਸਾਡੇ ਜਿਹੜੇ ਬੰਦੇ ਜੇਲ੍ਹਾਂ 'ਚ ਬੈਠੇ ਆ, ਸਾਡੇ ਬਾਈ ਬਲਦੇਵ ਸਿੰਘ ਤੇ ਇੱਕ ਸ਼ਗਨੀ ਬਾਈ, ਦੋਨੇ ਹਜੇ ਵੀ ਜੇਲ੍ਹਾਂ 'ਚ ਹੈ। ਕਿਉਂ? ਕਿਉਂਕਿ ਉਹਨਾਂ ਨੇ ਸਾਡਾ ਸਾਥ ਦਿੱਤਾ ਸੀ। ਕੀ ਉਹਨਾਂ ਨੂੰ ਇਹ ਸਜ਼ਾ ਮਿਲੀ ਹੈ? ਸਾਡੀ ਜਿੱਦੇ ਮੀਟਿੰਗ ਹੋਈ ਹੈ ਪ੍ਰਸ਼ਾਸਨ 'ਚ, ਇਹ ਚੀਜ਼ ਮੈਂ ਵੀ ਕਹੀ ਸੀ ਵੀ ਸਰ, ਉਹਨਾਂ ਨੂੰ ਸਾਡੇ ਕਰਕੇ, ਸਾਡੀ ਸੱਚਾਈ ਦਾ ਸਾਥ ਦੇਣ ਵਾਸਤੇ ਉਹਨਾਂ ਨੂੰ ਸਜ਼ਾ ਮਿਲੀ ਹੈ। ਕਹਿੰਦੇ ਜੀ ਉਹਨਾਂ ਦੇ ਤਾਂ ਜਿਹੜੇ ਪੁਰਾਣੇ ਪਰਚੇ ਆ ਉਹ ਕੱਢ ਲਏ। ਅਸੀਂ ਆਖਿਆ ਜੀ ਫਿਰ ਪਹਿਲਾਂ ਫੜ ਲੈਂਦੇ, ਹੁਣ ਕਿਉਂ ਫੜੇ ਆ? ਸੋ ਦਬਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਆ ਇਹ। ਇਹਨਾਂ ਨੂੰ ਆਏਂ ਆ ਵੀ ਇਹ ਚੁੱਪ ਕਰ ਜਾਣਗੇ। ਅੱਛਾ, ਸੈਲਰੀਆਂ ਦੀ ਗੱਲ ਕਰਾਂ, ਸੈਲਰੀਆਂ ਦੀ ਗੱਲ ਹੋਈ ਸੀ, ਪ੍ਰਸ਼ਾਸਨ ਦੇ ਸਾਹਮਣੇ ਹੋਈ ਸੀ ਵੀ ਤੁਹਾਡੀ ਜਿਉਂ ਦੀ ਤਿਉਂ ਸੈਲਰੀ ਬਹਾਲ ਕੀਤੀ ਜਾਊਗੀ। ਪ੍ਰਿੰਸੀਪਲ ਵੱਲੋਂ ਸਾਡੇ ਗਰੁੱਪ 'ਚ ਲਿਸਟ ਪਾਈ ਜਾਂਦੀ ਹੈ ਸਾਡੀਆਂ ਸੈਲਰੀਜ਼ ਬਣਾ ਕੇ, ਉਹਦੇ 'ਚ ਸਾਡੀਆਂ ਸੇਮ ਸੈਲਰੀਜ਼ ਹੈ। ਜਿਹੜੇ ਸਾਨੂੰ ਅਸੀਂ ਬਾਹਰ ਗਏ ਸੀ ਉਹਨਾਂ ਦਾ 15,100 ਰੁਪਿਆ ਸਾਡੀਆਂ ਸੇਮ ਪਾ ਕੇ ਗਰੁੱਪ 'ਚ ਪਾਈਆਂ ਗਈਆਂ। ਕੀ ਉਹ ਚੀਜ਼ਾਂ ਪ੍ਰਸ਼ਾਸਨ ਨੂੰ ਦਿਖ ਨਹੀਂ ਰਹੀਆਂ? ਕੀ ਪ੍ਰਿੰਸੀਪਲ ਜੋ ਕਰ ਰਹੀ ਹੈ ਉਹਨਾਂ ਨੂੰ ਦਿਖ ਨਹੀਂ ਰਿਹਾ?
ਕੀ ਹਜੇ ਵੀ ਸਾਡੇ ਨਾਲ ਘੱਟ ਹੋਇਆ ਜਿਹੜਾ ਤੁਸੀਂ ਹੋਰ ਕਰਨ ਨੂੰ ਜੁਟੇ ਹੋਏ ਹੋ ਵੀ ਹੋਰ ਇਹਨਾਂ ਨੂੰ ਤਪਾਓ? ਪਰ ਅਸੀਂ ਪਿੱਛੇ ਨਹੀਂ ਹਟਦੇ। ਜੋ ਮਰਜ਼ੀ ਕਰ ਲਓ, ਅਸੀਂ ਆਪਦੇ ਹੱਕ ਲੈ ਕੇ ਰਹਾਂਗੇ। ਸਾਰਾ ਕੁਛ ਸਾਡੇ ਜਿਹੜੇ ਦੋ ਟੀਚਰ ਰਹਿੰਦੇ ਆ, ਉਹਨਾਂ ਨੂੰ ਵੀ ਬਹਾਲ ਕਰਾਵਾਂਗੇ। ਸਾਡੇ ਜਿਹੜੇ ਹੱਕ ਰਹਿੰਦੇ ਆ, ਸਾਰੇ ਆਪਦੇ ਲੈ ਕੇ ਰਹਾਂਗੇ। ਉਹਦੇ ਲਈ ਸਾਨੂੰ ਭਲਾ ਸਾਲ ਲੜਨਾ ਪੈ ਜੇ, ਭਲਾ 2 ਸਾਲ ਲੜਨਾ ਪੈ ਜੇ, ਸਾਨੂੰ ਤੁਸੀਂ ਦਬਾ ਨਹੀਂ ਸਕਦੇ। ਸੋ ਮੈਂ ਇੱਕ ਵਾਰ ਫੇਰ ਸਭ ਦਾ ਧੰਨਵਾਦ ਕਰਦੀ ਹਾਂ। ਮੈਂ ਉਮੀਦ ਕਰਦੀ ਹਾਂ ਵੀ ਐਸੇ ਤਰ੍ਹਾਂ ਤੁਸੀਂ ਹਮੇਸ਼ਾ ਸਾਡਾ ਸਾਥ ਦਿਓਗੇ।